ਕਿਉਂਕਿ ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦਾ ਰਾਜ ਸੀ ਜਾਂ ਉਸ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਕਾਲੀ ਦਲ ਦਾ ਰਾਜ ਸੀ ਉਸ ਸਮੇਂ ਪੰਜਾਬ ਦੇ ਅੰਦਰ ਸਾਡੇ ਕੁਦਰਤੀ ਸਾਧਨਾਂ ਦੀ ਬਹੁਤ ਵੱਡੀ ਪੱਧ ਤੇ ਦੁਰਤ ਹੋਈ ਪੰਜਾਬ ਦੇ ਅੰਦਰ ਰੇਤ ਮਾਫੀਆ ਜਿਹੜਾ ਉਹ ਲੋਕਾਂ ਦੇ ਸਿਰ ਚੜ ਕੇ ਬੋਲਿਆ ਕਿ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਨੇ ਕਿਸ ਤਰ੍ਹਾਂ ਰੇਤ ਦੇ ਖੇਤਰ ਦੇ ਅੰਦਰ ਪੱਟਾ ਮਾਫੀਆ ਜਿਹੜਾ ਪੰਜਾਬ 'ਚ ਪੈਦਾ ਕੀਤਾ ਔਰ ਸਰਕਾਰ ਆਉਣ ਤੋਂ ਬਾਅਦ ਅਸੀਂ ਨਵੀਂ ਪਾਲਿਸੀ ਲੈ ਕੇ ਆਏ ਉਸ ਨਵੀਂ ਪਾਲਿਸੀ ਦੇ ਅੰਦਰ ਵੀ ਅਸੀਂ ਦੇਖਿਆ ਕਿ ਉਹਨੂੰ ਹੋਰ ਸਰਲ ਕਿੱਦਾਂ ਬਣਾਉਣਾ ਹੈਗਾ ਉਹਨੂੰ ਹੋਰ ਸੌਖਾ ਕਿੱਦਾਂ ਬਣਾਉਣਾ ਹੈਗਾ ਉਹਨੂੰ ਆਮ ਲੋਕਾਂ ਦੀ ਪਹੁੰਚ ਤੱਕ ਇਸ ਤਰ੍ਹਾਂ ਲੱਗੇ ਜਾਣਾ ਹੈਗਾ ਉਹਦੇ ਤਹਿਤ ਜਿਹੜਾ ਅੱਜ ਐਲ ਐਮ ਐਸ ਜਿਹੜੀ ਲੈਂਡ ਓਨਰ ਮਾਈਨਿੰਗ ਸਾਈਟ ਜਿਹੜਾ ਲੈਂਡ ਦਾ ਓਨਰ ਆ ਜਿਹੜਾ ਜ਼ਮੀਨ ਦਾ ਮਾਲਕ ਆ ਉਹ ਜਿਹੜਾ ਉਹ ਸਾਈਟ ਦੇ ਉੱਤੇ ਕਿਸ ਤਰ੍ਹਾਂ ਮਾਈਨਿੰਗ ਕਰ ਸਕਦਾ ਹੈਗਾ ਵੱਡਾ ਕੁਐਸਚਨ ਸੀਗਾ ਨਹੀਂ ਤਾਂ ਕੋਈ ਲੋਕ ਆ ਕੇ ਉੱਥੇ ਗੈਰ ਕਾਨੂੰਨੀ ਮਾਈਨਿੰਗ ਕਰਦੇ ਸੀ ਧੱਕੇ ਨਾਲ ਮਾਈਨਿੰਗ ਕਰਦੇ ਸੀਗੇ ਸੋ ਹੁਣ ਲੈਂਡ ਓਨਰ ਜਿਹੜਾ ਉਹ ਆਪਣੀ ਸਾਈਡ ਦੇ ਉੱਤੇ ਕਿਸ ਤਰ੍ਹਾਂ ਜਿਹੜੀ ਮਾਈਨਿੰਗ ਕਰ ਸਕਦਾਗਾ ਸੋ ਉਹਦੇ ਲਈ ਉਹ ਆਪਣੀ ਜ਼ਮੀਨ ਨੂੰ ਆਪਣੀ ਜ਼ਮੀਨ ਨੂੰ ਕਿਸੇ ਨੂੰ ਲੀਸ ਤੇ ਦੇ ਸਕਦਾਗਾ ਆਪਣੀ ਜ਼ਮੀਨ ਨੂੰ ਕਿਸੇ ਨੂੰ ਕੰਟਰੈਕਟ ਤੇ ਦੇ ਸਕਦਾਗਾ ਸਾਲ ਲਈ 2 ਸਾਲ ਲਈ 3 ਸਾਲ ਲਈ 4 ਸਾਲ ਲਈ ਸੋ ਉਹਦੇ ਲਈ ਜਿਹੜਾ ਮੈਸਮੰਦਾ ਰਾਇਲਟੀ ਆ ਪਹਿਲਾਂ ਜਿਹੜੀ ਰਾਇਲਟੀ 73 ਪੈਸੇ ਸੀ ਕਿਊਬਿਕ ਫਿਟ ਉਹ ਹੁਣ ਅਸੀਂ ਰੇਤੇ ਦੇ ਵਿੱਚ 1 ਰੁਪਿਆ 70 ਪੈਸੇ ਕੀਤੀ ਆ ਇਹਨਾਂ ਕਿ 1 ਕਿੱਕਰ ਰਾਇਲਟੀ ਹੋਰ ਵਧਾਈ ਆ ਉਹ ਰਾਇਲਟੀ ਜਿਹੜੀ ਆ ਅਸੀਂ ਕੁਆਰਟਰਵਾਈਜ਼ ਜਿਹੜਾ ਅਸੈਸ ਕਰਨ ਤੋਂ ਬਾਅਦ ਸਾਡੀ ਜਿਹੜੀ ਕੰਪੀਟੈਂਟ ਅਥਾਰਟिटीज ਰਹਿ ਗਿਆ ਉਹ ਰਾਇਲਟੀ ਨੂੰ ਅਸੈਸ ਕਰਨੀ ਆ ਉਸ ਏਰੀਆ ਨੂੰ ਮਾਪਣੀ ਆ ਮੰਨ ਲਓ ਕਿਸੇ ਨੇ 1 ਏਕੜ ਦੀ ਆਪਣੀ ਐਨਓਸੀ ਲਈਆ 1 ਏਕੜ ਦੀ ਆਪਣੀਆਂ ਸਾਰੀਆਂ ਫਾਰਮੈਲਿਟੀਜ਼ ਪੂਰੀਆਂ ਕਰਕੇ ਕਲੀਅਰੈਂਸ ਲੈ ਲਈ ਜਦੋਂ এনवायरमेंटਲ ਕਲੀਅਰੈਂਸ ਹੋ ਗਈ ਸੀਆ ਦੀ ਕਲੀਅਰੈਂਸ ਹੋ ਗਈ ਉਸ ਤੋਂ ਬਾਅਦ ਉਹਨੂੰ ਸਾਡਾ ਅਧਿਕਾਰੀ ਜਿਹੜਾ ਅਸੈਸ ਕਰੂਗਾ ਕਿ ਇਹਦੇ ਅੰਦਰ ਕਿੰਨਾ ਰੇਤਾ ਦਾ ਇਸ ਮਾਈਨਿੰਗ ਦੇ ਅੰਦਰ ਮਾਈਨਿੰਗ ਸਾਈਟ ਦੇ ਅੰਦਰ ਕਿੰਨਾ ਰੇਤਾਗਾ ਤੋਂ ਉਸ ਤੋਂ ਬਾਅਦ ਉਹ ਸਾਈਟ ਦੀ ਜਿਹੜੀ ਆ 25% ਯਾਨੀ ਕਿ ਕੁਆਟਰਲੀ ਜਿਹੜੀ ਅਸੈਸ ਹੋ ਕੇ ਸਾਰੇ ਪੈਸੇ ਜਿਹੜੇ ਨੇਗੇ ਉਹ ਪਹਿਲਾਂ ਭਰਾਏ ਜਾਣਗੇ ਯਾਨੀ ਕਿ ਉਹ ਕੱਲੂ ਇਹ ਦੀ ਕਲੇਮ ਕਰ ਸਕਦਾ ਕਿ ਜੀ ਮੈਂ ਤਾਂ ਇਸ ਚੋਂ ਉਹਨਾਂ ਰੇਤਾ ਜਿੰਨਾ ਮੇਰਾ ਵੜਦਾ ਸੀ ਨਹੀਂ ਕੱਢਿਆ ਜਾਂ ਘੱਟ ਕੱਢਿਆ ਜਾਂ ਕਿਸੇ ਕਾਰਨ ਮੇਰਾ ਰੇਤਾ ਰਹਿ ਗਿਆ ਜਾਂ بارش ਆ ਗਈ ਜਾਂ ਕੋਈ ਵੀ ਕਿਸੇ ਵੀ ਚੀਜ਼ ਦੀ ਉਹ ਕਲੇਮ ਨਹੀਂ ਕਰ ਸਕਦਾ ਉਹਨੂੰ ਉਹਨੇ ਪੈਸੇ 100% ਦੇੜੇ ਬਣ ਗਏ ਇਸੇ ਤਰੀਕੇ CRMS ਜਿਹੜੀ ਆ ਕ੍ਰੈਸ਼ਰ ਮਾਈਨਿੰਗ ਸਾਈਡ ਪਾਲਿਸੀ ਆ ਉਹਦੇ ਅੰਦਰ ਵੀ ਜਿਹੜਾ ਓਨਰ ਆਗਾ ਲੈਂਡ ਦਾ ਓਨਰ ਆ ਉਹਨੂੰ ਰਾਈਟ ਦਿੱਤੇ ਗਏ ਨੇ ਕਿ ਤੁਸੀਂ ਵੀ ਹੁਣ ਤੱਕ ਕ੍ਰੈਸ਼ਰ ਲਾ ਕੇ ਤੁਸੀਂ ਵੀ ਕੰਟਰੈਕਟ ਕਰਕੇ ਜਿਹੜਾ ਉੱਥੇ ਮਾਈਨਿੰਗ ਕਰ ਸਕਦੇ ਹੋ ਸੋ ਇਹਦੇ ਦਾ ਕੀ ਹੋਇਆ ਕਿ ਅੱਗੇ ਜਿਹੜੇ ਕ੍ਰੈਸ਼ਰਾਂ ਦੇ ਸਿਓ ਗੈਰਕਾਨੂੰਨੀ ਮਾਈਨਿੰਗ ਕਰਦੇ ਸੀ ਕਿਤੋਂ ਲਿਆ ਕੇ ਕਰਦੇ ਸੀ ਹੁਣ ਕ੍ਰੈਸ਼ਰ ਉਸ ਲੈਂਡ ਦਾ ਓਨਰ ਜਿਹੜਾਗਾ ਉਹ ਵੀ ਆਨਲਾਈਨ ਐਪਲੀਕੇਸ਼ਨ ਪਾ ਕੇ ਆਪਦੀ ਨੈਸੈਸਰੀ ਪਰਮਿਸ਼ਨਾਂ ਲੈਂਡ ਤੋਂ ਬਾਅਦ ਜਿਹੜਾ ਉਥੇ ਆਪਣੀ ਮਾਈਨਿੰਗ ਕਰ ਸਕਦਾਗਾ ਇਹਦੇ ਲਈ ਇੱਕ ਡਿਸਟ੍ਰਿਕਟ ਲੈਵਲ ਦਾ ਸਰਵੇ ਹੋਊਗਾ ਵੱਡੀ ਗੱਲ ਆ ਕਿਤੇ ਵੀ ਡਿਸਟ੍ਰਿਕਟ ਲੈਵਲ ਦਾ ਸਰਵੇ ਹੋਊਗਾ ਉਸ ਸਰਵੇ ਰਿਪੋਰਟ ਆਉਣ ਤੋਂ ਬਾਅਦ ਮੰਨ ਲਓ ਆਹ ਸਾਈਟ ਜਿਹੜੀ ਐ ਜਗ੍ਹਾ ਦੇ ਉੱਤੇ ਆਪਾਂ ਨੇ ਕਿਹਾ ਕਿ ਇੱਥੇ ਮਾਈਨਿੰਗ ਸਾਈਟ ਆ ਕੱਲੋਂ ਕੋਈ ਕਲੇਮ ਕਰਦਾ ਕਿ ਉਹ ਜਗ੍ਹਾ ਤੇ ਵੀ ਮਾਈਨਿੰਗ ਸਾਈਟ ਆ ਜੇ ਉਹ ਸਰਵੇ ਦੇ ਅੰਦਰ ਨਹੀਂ ਆਈ ਤਾਂ ਮਾਈਨਿੰਗ ਨਹੀਂ ਕਰ ਸਕਦਾ ਹੁਣ ਅਸੀਂ ਇਹ ਸੁਰਚਿਤ ਕਰ ਰਹੇ ਹਾਂਗੇ ਇਹ ਅਸੀਂ ਅਨਾਉਂਸ ਕਰ ਰਹੇ ਆ ਕਿ ਸਾਲ ਦੇ ਵਿੱਚ ਸਰਕਾਰੀ ਤੌਰ ਦੇ ਉਤੇ ਸਰਕਾਰੀ ਤੌਰ ਦੇ ਉਤੇ ਦੋ ਵਾਰ ਜਿਹੜਾ ਸਰਵੇ ਹੋਇਆ ਕਰੂਗਾ ਕਿ ਕੋਈ ਨਵੀਂ ਸਾਈਟ ਜਿਹੜੀ ਆ ਉਹ ਹੋਂਦ ਵਿੱਚ ਆਈ ਆ ਕੋਈ ਨਵਾਂ ਏਰੀਆ ਜਿਹੜਾ ਆਡੈਂਟੀਫਾਈ ਹੋਇਆਗਾ ਜਿੱਥੇ ਕੋਈ ਮਾਈਨਿੰਗ ਹੋ ਸਕਦੀ ਆ ਸੋ ਉਸ ਤੋਂ ਬਾਅਦ ਉਸ ਜਿਹੜਾ ਸਾਈਟ ਆ ਉਹਦਾ ਓਨਰ ਜਿਹੜੀਆਂ ਨੈਸੈਸਰੀ ਪਰਮਿਸ਼ਨ ਲੈਣ ਤੋਂ ਬਾਅਦ ਆਪਣੀ ਮਾਈਨਿੰਗ ਕਰਵਾ ਸਕਦਾਗਾ ਔਰ ਸਾਡੀ ਰਾਇਲਟੀ ਜਿਹੜੀ ਆ ਉਹ ਦੇ ਸਕਦਾਗਾ ਇਸ ਤੋਂ ਬਿਨਾ ਜੇਕਰ ਆਪ ਚਾਹੇ ਜੇਕਰ ਕੋਈ ਵਿਅਕਤੀ ਕਹਿੰਦਾਗਾ ਕਿ ਮੇਰੀ ਜਗ੍ਹਾ ਜਿਹੜੀ ਹੈ ਮੇਰੀ ਜਗ੍ਹਾ ਦੇ ਅੰਦਰ ਰਹਿਤਾਗਾ ਇਹ ਮੇਰੀ ਜਗ੍ਹਾ ਦੇ ਅੰਦਰ ਜਿਹੜਾ ਗ੍ਰੇਵਲ ਆ ਤਾਂ ਉਹ ਕੀ ਕਰ ਸਕਦਾਗਾ ਕੋ ਸਾਡੇ ਕੋਲੇ ਆਪਣੀ ਐਪਲੀਕੇਸ਼ਨ ਦੇ ਕੇ ਵੀ ਸਰਵੇ ਕਰਵਾ ਸਕਦਾਗਾ ਕੋਈ ਨਾ ਦੋ ਸਰਵੇ ਤੋਂ ਬਿਨਾ ਵੀ ਸਰਵੇ ਕਰਵਾ ਸਕਦਾਗਾ ਸਰਵੇ ਕਰਨ ਤੋਂ ਬਾਅਦ ਉਹਦੀ ਜਿਹੜੀ ਸਾਈਟ ਆ ਉਹ ਅਸੀਂ ਉਹਨੂੰ ਅਰਾਉ ਕਰਦਾਂਗੇ ਪਰ ਲੇਕਿਨ ਉਸ ਤੋਂ ਪਹਿਲਾਂ ਉਹਨੂੰ এনवायरमेंट ਕਲੀਅਰੈਂਸ ਉਹਨੂੰ এনवायरमेंटਲ ਕਲੀਅਰੈਂਸ ਜਿਹੜੀ ਆ ਉਹ ਲੈਣੀ ਪਊਗੀ ਉਹਨੂੰ ਸੀਆ ਕੋਲੇ ਜਾ ਕੇ ਯਾਨੀ ਸਟੇਟ এনवायरमेंटਲ ਇੰਪੈਕਟ ਜਿਹੜੀ ਅਥਾਰਟੀ ਆ ਇੰਪੈਕਟ ਅਸੈਸਮੈਂਟ ਅਥਾਰਟੀ ਆ ਉਹਦੇ ਕੋਲੇ ਜਾ ਕੇ ਜਿਹੜੀ ਸੀਆ ਕੋਲੇ ਜਾ ਕੇ এনवायरमेंटਲ ਕਲੀਅਰੈਂਸ ਲੈਣੀ ਪਊਗੀ ਜੇਕਰ এনवायरमेंटਲ ਕਲੀਅਰੈਂਸ ਦਿੱਤਾ ਗਿਆ ਤਾਂ ਹੀ ਉਹ ਸਾਈਟ ਜਿਹੜੀ ਆ ਮਾਈਨਿੰਗ ਕਰਨ ਦੀ ਯੋਗ ਹੋਊਗੀ ਇਹ ਬੜਾ ਵੱਡਾ ਸਵਾਲ ਹੈਗਾ ਕਿ ਜਿਹੜੀ ਸਟੇਟ এনवायरमेंटਲ ਇੰਪੈਕਟ ਅਸੈਸਮੈਂਟ ਅਥਾਰਟੀ ਆ ਉਹਦੇ ਕੋਲੇ ਜਾ ਕੇ ਉਹ ਆਪਣੀ ਫੀਸ ਭਰ ਕੇ ਉਹਦੀ ਅਸੈਸਮੈਂਟ ਕਰਵਾਊਗਾ ਕਿ ਹਾਂਜੀ ਫਿਰ ਜਾ ਕੇ ਲੈਟਰ ਆਫ ਇੰਟੈਂਟ ਜਿਹੜਾ ਉਹ ਡਿਪਾਰਟਮੈਂਟ ਜਾਰੀ ਕਰੂਗਾ ਸੋ ਇਹ ਇਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਅੰਦਰ ਜਿਹੜਾ ਗੈਰ ਕਾਨੂੰਨੀ ਮਾਇਨਤ ਹੋ ਰਹੀ ਸੀ ਜਿਹੜੀ ਕਿਤੇ ਨਾ ਕਿਤੇ ਲੋਕ ਗੈਰ ਕਾਨੂੰਨੀ ਮਾਇਨਤ ਕਰਦੇ ਸੀਗੇ ਉਹ ਬੁਰੀ ਤਰ੍ਹਾਂ ਪੂਰੀ ਤਰ੍ਹਾਂ ਜਿਹੜਾ ਹੈਗਾ ਉਹ ਖਤਮ ਹੋ ਜੂਗੀ ਸੋ ਗੈਰ ਕਾਨੂੰਨੀ ਮਾਇਨੇ ਖਤਮ ਹੋਣ ਦੇ ਨਾਲ ਬਿਲਕੁਲ ਰੈਵਨਿਊ ਜਿਹੜਾ ਉਹ ਵੀ ਪਹਿਲਾਂ ਨਾਲ ਵਧੂਗਾ ਸੋ ਅਜੇ ਅਸੀਂ ਪਹਿਲਾ ਤਜਰਬਾ ਦਾ ਅੱਜ ਅਸੀਂ ਇਹਦਾ ਪੋਰਟਲ ਲਾਂਚ ਕੀਤਾਗਾ ਸੋ ਜਿਹੜੇ ਵੀ ਮਾਈਨਿੰਗ ਦੇ ਅੰਦਰ ਕੰਮ ਕਰਦੇ ਨੇ ਚਾਹ ਰੇਤੇ ਦਾ ਕੰਮ ਕਰਦੇ ਨੇ ਚਾਹ ਬਦਰੀ ਦਾ ਕੰਮ ਕਰਦੇ ਨੇਗੇ ਉਹ ਸਾਰੇ ਜਣੇ ਅੱਜ ਤੋਂ ਇਸ ਨਵੀਂ ਪਾਲਿਸੀ ਦੇ ਤਹਿਤ ਪੋਰਟਲ ਜਾ ਕੇ ਜਿਹੜੇ ਆਲਰੇਡੀ ਜਿੰਨਾਂ ਕੋਲ ਜ਼ਮੀਨ ਹੈਗੀ ਆ ਉਹ ਆਪਣੀ ਜ਼ਮੀਨ ਦਾ ਕਲੀਅਰੈਂਸ ਲੈ ਕੇ ਨੈਸੈਸਰੀ ਪਰਮਿਸ਼ਨ ਲੈ ਕੇ ਆਪਣਾ ਕੰਮ ਸ਼ੁਰੂ ਕਰ ਸਕਦੇ ਨੇਗੇ ਸੋ ਅੱਜ ਮੈਂ ਸਮਝਦਾ ਜਿਹੜਾ ਗੈਰਕਾਨੂੰਨੀ ਮਾਈਨਿੰਗ ਦਾ ਕੰਮ ਸੀ ਉਹ ਬਿਲਕੁਲ 100% ਜਿਹੜਾ ਉਹ ਖਤਮ ਹੋ ਚੁੱਕਿਆਗਾ ਸਾਨੂੰ ਟਾਈਮ ਜ਼ਰੂਰ ਲੱਗਿਆਗਾ ਪਹਿਲਾ ਜਿਹੜੀ ਅਸੀਂ ਤੇਜ ਪਾਲਿਸੀ ਲਿਆਂਦੀ ਸੀ ਉਹਦੇ ਵਿੱਚ ਕੁਝ ਗੱਲਾਂ ਜਿਹੜੀਆਂ ਸਾਨੂੰ ਲੱਗਿਆ ਕਿ ਵੱਡੇ ਸੁਧਾਰ ਕਰਨ ਦੀ ਥੋੜਾ ਸੁਧਾਰ ਕੀਤੇ ਨੇਗੇ ਸੋ ਇਹ ਜਿਹੜਾ ਮਾਈਨਿੰਗ ਦਾ ਸਾਡਾ ਜਿਹੜਾ ਪੈਸਾ ਰੈਵਨਿਊ ਆ ਉਹ ਵੀ ਵਧੂਗਾ ਔਰ ਗੈਰਕਾਨੂੰਨੀ ਮਾਈਨਿੰਗ ਜੜੀਆ ਉਹ ਸਦਾ ਲਈ ਖਤਮ ਹੋਊਗੀ ਕਿਉਂਕਿ ਇਹ ਕਾਫੀ ਵੱਡਾ ਇਸ਼ੂ ਸੀਗਾ ਮੈਂ ਸਮਝਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਸ ਇਸ਼ੂ ਨੂੰ ਜਿਹੜਾ ਹੈਗਾ ਸਪੈਸ਼ਲ ਤੌਰ ਤੇ ਧਿਆਨ ਦਿੰਦੇ ਹੋਏ ਇਹਦੂ ਜਿਹੜਾ ਐਡਰੈਸ ਕੀਤਾਗਾ ਉਹਨੂੰ ਠੀਕ ਕੀਤਾਗਾ